ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ, ਫੇਸਬੁੱਕ ਪੇਜ ਤੇ YouTube channel.
ਸਤਾਰਾਂ ਹਜ਼ਾਰ ਦੀ ਪਾਉਣੀ ਆ।
ਸੋ ਦੋਸਤੋ, ਅੱਜ ਬੁੱਧਵਾਰ ਦਿਨ ਆ ਤੇ ਹਰ ਬੁੱਧਵਾਰ ਇੱਥੇ ਬੱਕਰਾ ਮੰਡੀ ਲੱਗਦੀ ਆ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤੇ ਉਹ ਲੱਗ ਚੁੱਕੀ ਆ। ਜਿਵੇਂ ਵੀ ਕੋਈ ਸੌਦਾ ਹੋਇਆ ਦੋਸਤੋ, ਤੁਹਾਨੂੰ ਲਾਈਵ ਦਿਖਾਵਾਂਗੇ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਓ ਦਿਖਾਉਣੇ ਆ ਦੋਸਤੋ ਤੁਹਾਨੂੰ ਲਾਈਵ ਸੌਦੇ।
ਕੰਮ ਕਰਨਾ ਬਰੀਡ ਤੇ ਕੰਮ ਕਰਨਾ ਹਾਂ,
ਹਾਂਜੀ, ਬਰੀਡ ਤੇ ਹੀ ਆ ਕੰਮ ਬਾਈ। ਹੋਰ ਸੀਰੇ, ਕੀ ਹਾਲ ਆ?
ਇਹ ਕਹਿੰਦਾ ਜੀ ਪੰਜ ਹਜ਼ਾਰ ਰੁਪਈਆ
ਠੀਕ ਆ।
ਇਹਦਾ ਕਰੀਂ ਬਾਈ, ਉਰੇ ਨੂੰ ਕਰਾਂ।
ਤੇ ਇਹਨੇ ਤਿੰਨ ਲਾਇਆ ਸੀਗਾ, ਤਿੰਨ ਲਾਇਆ ਸੀਗਾ, ਤਿੰਨ ਲਾ ਕੇ ਹੁਣ ਮੈਂ ਪੈਂਤੀ ਸੌ ਲਾਤਾ ਬਾਈ ਨੂੰ।
ਮੈਂ ਤੇਰਾ ਲਾਇਆ ਸੀਗਾ ਯਾਰ,
ਠੀਕ ਹੈ।
ਲੈ ਫੜ ਯਾਰ,
ਖਾਲੀ ਆ ਮੈਂ ਯਾਰ, ਇੰਨੇ ਕੁ ਦੇ ਹੋਰ ਕਿੰਨੇ ਕੁ ਦੀਆਂ
ਹੈ ਜੀ ਪੱਠ ਠੀਕ ਹੀ ਆ, ਕੋਈ ਜ਼ਿਆਦਾ ਨਹੀਂ,
ਬਾਈ ਕੀ ਆਂਦਾ? ਕਿਹੜਾ ਪਿੰਡ ਆ ਬਾਈ?
ਮਲਕੇ ਆ।
ਮੱਲ ਕੇ। ਲਾ ਵੀ ਪੱਠ ਲੈ ਕੇ ਆਇਆ ਬਾਈ, ਬਰਬਰੀ ਕ੍ਰਾਸ।
ਲੈ ਫੜ ਯਾਰ,
ਨਹੀਂ ਯਾਰ ਗੁਰਪ੍ਰੀਤ ਯਾਰ
ਉਹ ਫੜਦਾ ਸਹੀ, ਉਹ ਮੈਂ ਕਰਦਾ ਕੁਛ ਖੜ ਕੇ ਫਿਰ ਹੁਣ ਫੜ ਤਾਂ ਲੈ।
ਉਹ ਖੜੇਗਾ ਵੀ।
ਗੰਢਾਂ ਪੁੱਠੀਆਂ ਪਈ ਜਾਂਦੇ।
ਹਾਂ ਬਾਈ, ਛੰਡ ਕੇ ਦੱਸ ਦੇ ਕਿੰਨੇ ਦੇਣੀ ਆ।
ਆ ਜਾ ਇੱਥੇ ਯਾਰ, ਮੰਡੀ ਤੇ ਤੈਨੂੰ ਬੱਕਰਾ ਦੇ ਦਿੰਦੇ। ਨਹੀਂ ਫੜਦਾ ਸਹੀ, ਲੈ ਫੜ ਦੱਸਦਾ, ਦੋ ਸੌ ਘੱਟ ਚਾਰ ਦੀ ਦੇ ਦੇ। ਸਹੀ ਹੈ।
ਉਹ ਨਹੀਂ ਹੋ ਯਾਰ, ਉਹ ਨਹੀਂ ਗੁਰਪ੍ਰੀਤ ਯਾਰ,
ਬਹੁਤ ਪੈਸੇ ਵੱਟੇ ਗਏ।
ਲੈ ਫੜ, ਫੜ ਪੁੱਛ ਕੇ ਆਉਂਦੇ ਆ।
ਉਹ ਭਰਾਵਾ ਮਹਿੰਗੀ ਵੇਚਣ ਕਿੱਥੇ ਮੈਂ ਉਹਨੂੰ ਯਾਰ।
ਉਹ
ਘਰੋਂ ਜਾਂਦਾ, ਘਰੇ ਪੁੱਛਣ ਜਾਣਾ
ਉਹ ਖੜੀਆਂ ਬੁੜੀਆਂ ਬਾਹਰ ਖੜੀਆਂ।
ਹੈਂ।
ਅਠੱਤੀ ਸੌ ਦਾ ਹੋ ਗਿਆ ਜੀ, ਠੀਕ ਹੈ,
ਚਲੋ ਜੀ, ਸ਼ੁਕਰ ਆ ਪ੍ਰਮਾਤਮਾ ਦਾ।
ਲਿਖਾ ਲਓ, ਆਜੋ।
ਲਓ ਵੀ ਅਠੱਤੀ ਸੌ ਦੀ ਪੱਠ ਹੋ ਗਈ, ਦੋ ਸੌ।
ਹੋ ਗਿਆ ਸੌਦਾ? ਹਾਂਜੀ। ਵਾਹ,
ਕਿਹੜਾ ਪਿੰਡ ਦੱਸਿਆ ਬਾਈ?
ਮੱਲ ਕੇ ਮੱਲ ਕੇ।
ਮੱਲ ਕੇ ਬਾਈ ਦਾ ਪਿੰਡ ਆ। ਤੇ ਸੀਰੇ ਤੂੰ ਲਈ ਬਾਈ? ਚੱਲ ਵਧੀਆ, ਬਾਈ ਦਾ ਵੀ ਬਰੀਡ ਤੇ ਹੀ ਆ ਕੰਮ ਹਨਾ।
ਠੀਕ ਹੈ ਯਾਰ, ਚੰਗੀ ਬਾਈ।
ਬਹੁਤ ਵਧੀਆ ਬਰੀਡ ਤੇ ਬਾਈ ਸੀਰੇ ਦਾ ਕੰਮ ਆ ਵਾਂਦਰਾਂ ਵਾਲੇ ਦਾ। ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਬਾਈ।
ਸਾਢੇ ਸੱਤ ਸਾਡੇ ਤਾਂ ਯਾਰ ਬਾਹਲਾ ਟੋਲ ਲੈ, ਮੈਨੂੰ ਫੜਾ ਦੇ
ਹਾਂ, ਹੈਲੋ,
ਫੇਰ ਰਹਿਣ ਦੇ।
ਹਾਂ,
ਮੇਰਾ ਚੱਲ ਸੱਤ ਕਰਤਾ ਸੀ, ਰਹਿਣ ਦੇ।
ਕੀ ਫਰਕ ਰਹਿ ਗਿਆ ਹੁਣ?
ਹੁਣ ਫਰਕ ਕਰਤਾ ਛੱਡੀ।
ਸਾਢੇ ਸੱਤ ਕਹਿੰਦਾ ਯਾਰ ਬਸ,
ਨਹੀਂ,
ਇਹ ਬਾਈ ਕੀ ਆਂਦਾ, ਵੇਚਣ ਵਾਲਾ ਤਾਂ ਦੱਸੇ ਕੁਛ।
ਇਹ ਦਸ ਕਹਿੰਦਾ।
ਇਹ ਤਾਂ ਨੌ ਨੌ ਦਸ ਕਹਿੰਦਾ ਇਹਦਾ।
ਆਪਾਂ ਦਸ ਤੋਂ ਘੱਟ ਨਹੀਂ ਦੇਣੀ। ਹੈਲੋ,
ਪੱਕੀ ਬੱਕਰੀ ਹੈ ਯਾਰ।
ਹਾਂ, ਮੱਝ ਦੀ ਹੋ ਗਈ ਹੈ ਵੀਹ ਮੰਗਿਆ ਸੀ, ਉਹ ਵੀਹ ਤੋਂ ਮਰ ਯਾਰ, ਆਲਾ ਯਾਰ, ਦੇ ਨਾ ਦੇ ਲੈ, ਫੜ ਲੈ ਬਸ ਲੈ।
ਉਹ ਕਿੱਥੇ ਮਹਿੰਗੀ ਹੈ? ਸੱਤ ਤੂੰ ਕਹਿ ਤਾ ਤੂੰ।
ਸੱਤ ਸੁੱਤ ਨਹੀਂ, ਸਾਢੇ ਸੱਤ ਵੀ ਕਹਿੰਦਾ, ਅੱਠ ਹਜ਼ਾਰ ਦੀ ਹੋ ਗਈ ਲਗਾਈ ਆਪਾਂ।
ਉਹ ਯਾਰ ਫੇਰ ਮਹਿੰਗੀ, ਉਹ ਮਹਿੰਗੀ ਹੈ,
ਜਾ ਪਾ ਲੈ ਯਾਰ,
ਉਹ ਚੱਲ ਹੋ ਗਈ ਯਾਰ,
ਉਹ ਮਹਿੰਗੀ ਹੈ।
ਪਾ ਲੈ।
ਨਹੀਂ ਯਾਰ, ਉਹ ਮੰਗੇ
ਉਹ ਹੋ ਗਈ, ਚੰਗੀ ਆ।
ਮੈਂ ਦੋ ਹਜ਼ਾਰ ਪਾਦਾ ਇਸ ਤਾਂ ਮੈਂ ਪੁੱਛਿਆ ਵੀ ਨਹੀਂ।
ਉਹ ਤੂੰ ਮੈਨੂੰ ਫੜਾ, ਚੱਲ ਰਹਿਣ ਦੇ, ਉਹ ਮਹਿੰਗੀ ਹੈ।
ਉਹ ਸਹੀ ਹੈ, ਰੱਖ ਲੈ। ਹਾਂ
ਉਹ ਬਾਈ ਥੋੜਾ ਤਾਂ ਰੱਬ ਦਾ ਨਾਂ ਹੀ ਆ ਜਿਹੜਾ ਲੈਂਦੇ ਨਹੀਂ ਆਪਾਂ।
ਮੈਂ ਤਾਂ ਫਿਰ ਸਾਢੇ ਛੇ ਦਊਂਗਾ ਤਾਂ
ਸਹੀ ਹੈ, ਉਹਦਾ ਛੇ ਸੱਤ ਹੀ ਕਹਿੰਦਾ ਗਾ ਮੈਂ ਤਾਂ।
ਦੇ ਦੇ, ਸਹੀ ਆ। ਓਏ ਜਦੋਂ ਸੀ ਉਦੋਂ ਸੀ, ਹੁਣ ਹੈ ਨਹੀਂ। ਚਾਰ ਕਿਲੋ ਆਇਆ ਕਰ। ਲਓ ਵੀ ਆਹ ਬੱਕਰੀ ਦਾ ਸੌਦਾ ਹੁੰਦਾ, ਲੇਵਾ ਇਹਦਾ ਟੁੱਟਿਆ ਪਿਆ।
ਮੁਸ਼ਕ ਮਾਰੀ ਇਹਦੀ ਫੇਰ ਬਣੇ ਲੈ ਬਈ ਖਰਾਬ
ਬਾਪੂ ਸਾਈਡ ਤੇ ਤੂੰ ਧਾਰਾਂ ਵੇਖ ਲੈ, ਲੇਵਾ ਤਾਂ ਦਿਸੀ ਜਾਂਦਾ ਹੁਣ ਤੈਨੂੰ ਕੇਵਲਾ।
ਧਾਰਾਂ ਤੂਰਾਂ ਨਹੀਂ ਜਾਂਦੇ, ਧਾਰਾਂ ਵਾਲੀ ਹੈ ਨਹੀਂ ਕੋਈ। ਲੈ ਇੱਧਰ ਵੇਖ,
ਚੱਲ ਗਿਣ ਪੈਸੇ ਯਾਰ ਬਾਈ ਕੇਵਲਾ।
ਠੀਕ ਆ ਵਾ।
ਰਹਿਣ ਦੇ, ਚੱਲਣੇ ਮੁੰਡਾ ਵੀ
ਉਹ ਚੰਗਾ ਦੇ ਦੇ ਪੈਸੇ, ਉਹ ਗੱਲਾਂ ਨਹੀਂ ਰਹਿ ਗਈਆਂ ਹੁਣ।
ਕੋਲੇ ਹੈਗੀ ਆ।
ਬੁਢਾਪੇ ਦਾ ਤੇ ਜਵਾਨੀ ਦਾ ਫਰਕ ਬਹੁਤ ਹੁੰਦਾ, ਦੇ ਦੇ।
ਪਤਾ ਇਹ ਉੱਪਰ ਕੀ
ਹਾਂ ਮਾਲਕ ਦੱਸ। ਨਹੀਂ ਛੋੜੇ
ਚੱਲ ਰਹਿਣ ਦੇ ਬਾਈ, ਰਹਿਣ ਦੇ।
ਕਿਹੜਾ ਪਿੰਡ ਆ ਬਾਈ ਦਾ?
ਬਰਗਾੜੀ ਆ। ਆਹੀ ਆ।
ਮੈਂ ਤਾਂ ਛੇ ਹਜ਼ਾਰ ਸਾਢੇ ਛੇ ਲਾਇਆ ਸੀ ਯਾਰ, ਇਹਨੇ ਚੱਕ ਕੱਟ ਕਰਤਾ।
ਦੇ ਯਾਰ ਬਾਈ, ਕੀ ਫਰਕ ਆ
ਆ ਤੂੰ ਫੜੀ ਫੜ ਕੇ ਤੂੰ ਤੂੰ ਵੇਖ ਪੁੱਠ ਦਾ ਫੜ, ਪੁੱਠ ਤੂੰ ਪੁੱਠ ਫੜ।
ਹੁਣ ਤੂੰ ਛੰਡ ਕੇ ਦੱਸ ਦੇ ਵੀ ਇਦੂ ਘੱਟ ਦੇਣੀ ਨਹੀਂ, ਫੇਰ ਅਗਲਾ ਵੀ ਜਾਵੇ ਕਿਸੇ ਪਾਸੇ।
ਗੁਰਪ੍ਰੀਤ ਨੂੰ ਪੁੱਛ ਕੇ ਇਹਨੂੰ ਆਖਿਆ ਹੀ।
ਉਹ ਗੁਰਪ੍ਰੀਤ ਤੋਂ ਤਾਂ ਪੁੱਛੀ ਜਾਂਦੇ, ਗੁਰਪ੍ਰੀਤ ਤੋਂ ਕੀ ਪੁੱਛਣਾ ਯਾਰ?
ਕਈ ਆਖੇ ਪੱਕਾ ਹੀ ਆਖਿਆ ਇਹਨੂੰ ਤਾਂ।
ਦਸ ਤੋਂ ਕਹਿੰਦਾ ਘੱਟ ਨਹੀਂ ਦੇਣੀ ਇਹ ਕਹਿੰਦਾ ਯਾਰ।
ਉਹ ਤਾਂ ਲਾਈ ਜਾਂਦਾ ਗੁਰਪ੍ਰੀਤ ਤਾਂ।
ਇਹ ਗੁਰਪ੍ਰੀਤ ਨੂੰ ਪੁੱਛ ਲੈ, ਗੁਰਪ੍ਰੀਤ ਤਾਂ ਪਤਾ ਹੀ ਹੈ ਗੁਰਪ੍ਰੀਤ।
ਇਹਨੂੰ ਘੱਟ ਹੀ ਦੇ, ਆਪਾਂ ਆਖਿਆ ਵੀ ਉਹਨੂੰ।
ਬੱਚੇ ਮਰੇ ਆ ਤੁਸੀਂ ਦੇ ਮੁਸ਼ਕ ਮਾਰੀ ਜਾਂਦੀ ਹੈ, ਉਹਦੇ ਫੈਕਸ਼ਨ ਬਣਿਆ ਗਿਆ।
ਮੈਂ ਜਿੰਨੇ ਮਰਜ਼ੀ ਮੰਗ ਲੈ, ਉਹ ਤੇਰੀ ਮਰਜ਼ੀ, ਆਪਾਂ ਇਹਨੂੰ ਘੱਟ ਨਹੀਂ ਦੇਣੀ।
ਚਲ ਇਹ ਤਾਂ ਗਾਂ ਦੀ ਚੱਲ ਪਸ਼ੂ ਟੋਲੀ ਜਾ ਵੜੂਗੀ।
ਚੱਲ ਦੇ ਦੇ।
ਚੱਲ ਯਾਰ ਇਹਦਾ ਜਮਾਂ ਖੋਰ ਆ, ਨਵੇੜੋ ਪਰੇ ਯਾਰ ਤੁਸੀਂ ਸੌਦਾ ਜੇ ਚੱਜ ਦਾ।
ਸੱਤ ਕੇ ਤਾਂ ਯਾਰ
ਹਾਂ
ਨਹੀਂ ਅੱਠ ਕਹਿੰਦਾ ਮੈਂ ਤਾਂ।
ਅੱਛੀ ਗੱਲ
ਯਾਰ, ਯਾਰ ਲਿਖਾਈ ਵੀ ਕਰਾ ਦੀ ਆਪੇ ਹੀ, ਨਵੇੜ ਪਰੇ ਤਰਦੇ ਕਰ,
ਮਕੂ ਮਾਕੋ ਮੇਰੀ
ਫੜਾ ਦੇ ਫਿਰ ਦੋ ਸੌ ਪਾਉਣਾ ਹੀ ਪੈਣਾ ਮੈਨੂੰ ਹੋਰ ਕਿ ਫੋਕੇ ਦਾ ਹੁਣ ਚੱਲਦੇ ਹੀ ਨਹੀਂ।
ਲੈ ਗਿਆ ਨਾ,
ਦੇਸੀ ਬੱਕਰੀ ਆ, ਕਿਹੜਾ ਬੀਟਲ ਆ ਇਹ?
ਇੱਕ ਬਾਈ ਸੁਣਦਾ ਮੇਰੀ ਗੱਲ, ਇਹ ਬੰਦਿਆਂ ਦੇ ਮੂੰਹ ਨੂੰ ਪਏ ਲੱਗੇ ਆ।
ਲੈ ਗਿਆ ਨੀ।
ਗਿਣ ਲਾ
ਇੱਕ
ਆਪਦਾ ਬੰਦੇ ਆ
ਪੈਸੇ, ਵੱਟੇ ਚੰਗੇ ਹੁੰਦੇ ਆ।
ਉਹ ਤਾਂ ਇਹਨਾਂ ਦੇ ਮੂੰਹ ਨੂੰ ਪੈਸੇ ਪੈਂਦੇ ਆ, ਸੌਦਾ ਲੈਣਾ ਤਾਂ ਕਰਕੇ।
ਪੰਜ
ਉਹ ਫਿਰ ਊਂ ਜੇ ਉਹ ਸਾਵੇਂ ਕਰਦਾ ਤਾਂ ਇਹਦਾ ਫੜਦਾ ਹੀ ਨਹੀਂ ਸੀ, ਫਿਰ ਦੋ ਸੌ ਪਾਉਣਾ ਹੀ ਪੈਣਾ ਸੀ।
ਲੈ ਲਿਖਾਈ ਉਹ ਕਰਾ ਦੂ। ਨਹੀਂ
ਉਹ ਇਹਨਾਂ ਦੇ ਮੂੰਹ ਨੂੰ ਹੈਗੀ ਆ,
ਨਹੀਂ ਭਰਾਵਾ ਘਰੇ ਨੇ ਆਖਿਆ ਇਹਨੇ ਤੁਸੀਂ
ਫੋਨ ਲਾ ਕੇ ਪੁੱਛ ਲੈ।
ਉਹ ਭਰਾਵਾ ਮਾਲ ਮੁੱਲ ਹੀ ਮਿਲਣਾ ਵੀਰੇ।
ਕਹਿੰਦਾ ਉੱਥੇ ਨਾ ਬਣਾਉਂਦਾ ਨਾ, ਹੁਣ ਤੁਰ ਵੀ ਜਾਣੀ ਸੀਗੀ।
ਉਹਨੇ ਤਾਂ ਆਖਿਆ ਗਾਂ ਲੈ। ਚੱਲ ਯਾਰ ਪੰਜ ਸੌ ਕੱਢ।
ਉਹ ਯਾਰ ਤੂੰ ਤਾਂ ਚੱਕੀ ਆਉਨੇ ਕਾ ਭੂਮੇ ਯਾਰ, ਕਾ ਮਹਿੰਗੀ ਹੈ ਬਾਈ,
ਉਹ ਕੱਢ ਯਾਰ, ਨਹੀਂ ਚੱਕਦੇ ਯਾਰ, ਕੱਢ ਪੰਜ ਸੌ। ਉਹ ਕੱਢ, ਨਹੀਂ ਮਹਿੰਗੀ ਯਾਰ, ਕੱਢ।
ਉਹ ਮਹਿੰਗੀ ਹੈ।
ਉਹ ਮੰਨੀ ਦੀ ਹੁੰਦੀ ਐ ਗੱਲ।
ਉਹ ਚੱਲ ਲਿਖਾਈ ਇਹਨੂੰ ਪਾ ਦਿਓ ਯਾਰ, ਫਿਰ ਹੁਣ ਕੀ ਕੋਈ
ਲਿਆ ਕੱਢ ਉਹ ਕੱਢ ਯਾਰ, ਕੋਈ
ਉਹ ਮੈਂ ਇਹ ਤਾਂ ਕੋਈ ਕਿਹੜੀ ਬਾਤ ਹੈ ਸੀ।
ਅੱਛਾ ਜੁੱਤੀ ਕੱਢ ਲਈ।
ਚੱਕ ਯਾਰ ਸਾਢੇ ਅੱਠ ਦੀ ਪੁੱਛ ਲੈ,
ਆ ਚੱਕ। ਉਹ ਭਰਾਵਾ ਘਰੇ ਪੁੱਛਣ ਨੂੰ ਹੁਣ ਕੀ ਰਹਿ ਗਿਆ, ਪਹਿਲਾਂ ਪੁੱਛਦਾ ਘਰੇ
ਲਿਖਾਈ ਆਪੋ ਪੁੱਛ ਲੈ ਕੋੜੇ ਭੱਜਦੇ ਨੀ
ਨਹੀਂ ਨਹੀਂ, ਮੈਨੂੰ ਕਿਹੜਾ ਕਿਹੜਾ
ਉਹ ਕਿੱਧਰ ਨੀ ਜਾਂਦੇ ਇਹ ਤਾਂ
ਤੇਰੇ ਕੋਲੋਂ।
ਨਾ।
ਪੁੱਛ ਲਿਖਾਈ ਆਪ
ਨਹੀਂ।
ਕੋਲ ਬੇਸ਼ੂਰ ਹੋ।
ਨਹੀਂ ਲੈਣੀ, ਆ ਜਾ। ਉਹ ਮੈਂ ਕਿਹਾ ਚੱਲ ਫਿਰ ਕਿਰਾਇਆ ਵੀ ਨਹੀਂ ਉੱਥੇ ਜਾਣਾ ਵੀ ਨਹੀਂ, ਜਾਣਾ ਵੀ ਦੂਰ ਹੈ ਯਾਰ।
ਉਹ ਖੜ ਜਾ ਭਰਾਵਾ, ਇੱਕ ਮਿੰਟ ਆ ਜਾ ਉਰੇ। ਓਏ ਆ ਜਾ, ਆ ਜਾ ਯਾਰ।
ਉਹ ਲਿਆ ਤਾਂ ਸਹੀ,
ਉਹ ਮਹਿੰਗੀ ਪੈਂਦੀ, ਮਹਿੰਗੀ ਮੈਨੂੰ ਪਤਾ ਹੈ, ਮਹਿੰਗੀ।
ਕਿੱਥੇ
ਉਹ ਸਹੀ ਹੈ।
ਅਤੇ ਆ ਵੀ ਤੁਹਾਡੇ ਕਰਕੇ ਪੰਜ ਸੌ ਪਾਤਾ ਸੀਗਾ।
ਤੁਮੇ ਬਲੇ ਥੋੜੇ ਆ।
ਉਹ ਲੱਤ ਦੀ ਹੋ ਗਈ ਯਾਰ।
ਨਹੀਂ ਮਹਿੰਗੀ ਭੂਮੇ ਤੈਨੂੰ ਪਤਾ ਹੈ ਕੀ ਪਤਾ ਕਮਾਵੇ ਨਾ ਕਮਾਵੇ।
ਯਾਰ, ਇਹਨਾਂ ਨੇ ਵੀ ਦਸ ਰੁਪਏ ਕਮਾਉਣੇ ਆ ਯਾਰ। ਹਾਂ ਕਿੰਨੇ ਆ
ਇਹ ਗਰਮੀ ਮੰਨਦੇ ਜਿਵੇਂ ਜਿਵੇਂ ਗਰਮੀ ਮੰਨਦੀ ਹੈ ਨਾ ਇਹ।
ਸਾਢੇ ਅੱਠ ਹੈ, ਲਿਖਾਈ ਵੀ ਪਾਤੀ ਮੈਂ ਤਾਂ।
ਲਿਖਾਈ? ਐ ਕਰੀ ਖੜਫੜੀ ਯਾਰ, ਵੇਖੀ ਜੋ ਘਾਟਾ ਮੈਨੂੰ ਪਾ ਦੀ। ਆਹਾ ਪਚਾਸੀ ਸੌ ਆ, ਲੈ ਲਿਖਾਈ ਤੂੰ ਕਰਾ ਦੀ ਨੌ ਹਜ਼ਾਰ ਦੀ ਹੋ ਗਈ।
ਹਾਂ ਲੈ ਫੜ ਲੈ, ਜਾ ਫੜ ਲੈ
ਉਹ ਯਾਰ ਤੂੰ ਤਾਂ ਕੰਮ ਟੇਟ ਹੀ ਕਰੀ ਜਾਂਦੇ।
ਫੜ ਲਾ ਹੁਣ
ਦੇ ਪੰਜ ਸੌ ਯਾਰ।
ਬਸ।
ਬਾਈ ਇੱਥੇ ਹੀ।
ਲਿਖਾਈ ਤੂੰ ਕਰਾਉਣੀ ਆ ਹੁਣ ਦੋਵਾਂ ਪਾਸਿਆਂ ਦੀ, ਫਿਰ ਮਾ ਪਾਉਣੇ ਪੈਣੇ ਸੌ ਦੋ ਸੌ, ਨਿਬੜੂ ਫੇਰ।
ਮੈਂ ਕਹਿੰਦਾ ਮੈਂ ਚਲ ਕੇਵਲ ਦੇ ਨਾਂ ਤੇ ਪਰਚੀ ਕਰਾ ਦੇ।
ਹੁਣ ਵੇਖੀ ਜਾਓ ਮਹਿੰਗੀ ਸਸਤੀ ਹੁਣ।
ਕਿਆ ਵੇਖੀ ਜਾਵੇ ਜੇ ਕਿ
ਨਹੀਂ, ਲਿਖਾਈ ਤੇਰੀ ਜਾਈ ਦੋ ਸੌ ਤੇਰਾ ਲੱਗੂਗਾ।
ਤੇਰੀ ਆ, ਬੋਲ ਕੇ ਪਾਈ ਆ, ਬੋਲ ਕੇ ਪੰਜ ਸੌ ਪਾਇਆ। ਲਓ ਵੀ ਬੱਕਰੀ ਤੁਹਾਨੂੰ ਦਿਖਾਉਣੇ ਆ, ਬਹੁਤ ਯੁੱਧ ਲੱਗੇ ਆ ਇਸ ਬੱਕਰੀ ਤੇ। ਤੇ ਲੇਵਾ ਇਹ ਬੱਕਰੀ ਦਾ ਬਹੁਤ ਵੱਡਾ ਸੀ ਤੇ ਪਰ ਅੱਜ ਉਹ ਗੱਲ ਨਹੀਂ ਗੀ। ਬਾਈ ਕਹਿੰਦਾ ਚਾਰ ਕਿਲੋ ਦੁੱਧ ਦਿੰਦੀ ਹੁੰਦੀ ਸੀ ਤੇ ਪਰ ਉਹ ਦਿਨ ਹੋਰ ਸੀਗੇ। ਆਹ ਦੇਖ ਲਓ। ਉਹ ਕੋਈ ਨਹੀਂ ਕਰ ਲਈ, ਕੁਛ ਨਹੀਂ ਹੁੰਦਾ, ਦੁੱਧ ਪੀ ਲਓ ਜੇ।
ਦੁੱਧ ਤਾਂ ਦਿੰਦੀ ਹੋਊਗੀ ਇਹ ਆਉਂਦੇ ਹੋਣੇ।
ਤੇ ਪੈਸੇ ਬਾਈ ਨੇ ਦੇਤੇ ਆ, ਬਾਈ ਕੇਵਲ ਨੇ ਲਈ ਆ ਇਹ। ਆਪਦੀ ਧਾਰਾਂ ਧੁਰਾ ਮਾਰ ਲਓ ਬਾਈ,
ਉਹ ਕਿਹੜੀਆਂ ਤਾਰਾਂ ਚ ਕਿਹੜਾ ਦੁੱਧ ਪੀਊਗਾ
ਚਾਹ ਤੁਹਾਨੂੰ ਬਣਾ ਦੂਗੀ ਇਹ। ਲਓ ਵੀ ਬੱਬੀ ਆ ਲੰਗਿਆਣੇ ਤੋਂ। ਬਾਈ ਕਿੰਨੇ ਨਾਗ ਲਿਆਇਆ ਸੀ?
ਸਤਾਰਾਂ ਸੀ ਬਈ।
ਸਤਾਰਾਂ। ਹੋ ਗਿਆ ਸੌਦਾ ਬਾਈ?
ਪਾ ਅੱਠਾਂ ਲੈ ਲਿਆਂ ਦਾ ਹੋਇਆ ਬਈ।
ਅੱਠਾਂ ਲੈ ਲਿਆਂ ਦਾ।
ਹਾਂ ਹਾਂਜੀ।
ਸੰਜੂ ਨੇ ਲਏ ਆ? ਕਿੰਨੇ ਦੇ?
ਇਹ ਪੰਤਾਲੀ ਸੌ ਨੂੰ ਦੇ
ਪੰਤਾਲੀ ਸੌ ਨੂੰ ਮੁੱਠਾ ਹੀ?
ਹਾਂਜੀ।
ਪੁੱਠਾ ਹੀ?
ਹਾਂਜੀ।
ਠੀਕ ਆ। ਲਓ ਵੀ ਬੱਚੇ ਤੁਹਾਨੂੰ ਦਿਖਾ, ਪੈਸੇ ਆ ਗਏ ਬਾਈ?
ਹਾਂਜੀ, ਸੋਲਾਂ ਹਜ਼ਾਰ ਰੁਪਏ।
ਲਓ ਵੀ ਆਹ ਲੇਲੇ ਵਿੱਚ ਆ। ਕਿੰਨੇ ਨੂੰ ਦਿੱਤੇ ਬਾਈ ਇੱਕ? ਕਿੰਨੇ ਨੂੰ? ਪੰਤਾਲੀ ਸੌ ਨੂੰ। ਲਓ ਜੀ ਪੰਤਾਲੀ ਸੌ ਦੇ ਹਿਸਾਬ ਨੂੰ ਇਹ ਬੱਚਾ ਹੋਇਆ। ਲੈ ਲਿਆ ਕਿ ਲੈ ਲੀਆਂ ਵਿੱਚ? ਸਾਰੇ ਲੈ ਲਿਆ। ਲਓ ਵੀ ਮਿੱਤਰੋ ਪੂਰੇ ਰਾਜੀ ਪਲੇ ਆ ਪੰਤਾਲੀ ਸੌ ਦੇ ਹਿਸਾਬ ਨਾਲ। ਠੀਕ ਆ ਜੀ। ਅੱਠ ਆ ਬਈ ਇਹ?
ਅੱਠ ਹੈ, ਅੱਠ ਹੈ।
ਲਓ ਜੀ ਅੱਠ ਬੱਚੇ ਆ ਇਹ ਲੈ ਲਏ। ਇੱਕ ਦੋ ਕਾਲੇ ਆ ਵਿੱਚ ਤੇ ਬਾਕੀ ਚਿੱਟੇ ਆ।
ਤਿੰਨ ਆ ਬਈ।
ਤਿੰਨ ਕਾਲੇ ਆ? ਹਾਂ ਇੱਕ ਉਧਰ ਬੈਠਾ। ਹਾਂ ਤਿੰਨ ਕਾਲੇ ਆ। ਹਾਂ ਬਈ ਤਿੰਨ ਕਾਲੇ ਆ, ਦੋ ਆ ਖੜੇ, ਇੱਕ ਉਹ ਪਰੇ ਫੇਰ ਲੁੱਕ ਗਿਆ।
ਖੋ ਵਿੱਚ
ਆਹਾ ਠੀਕ ਆ। ਹਾਂ ਵੀ ਸੰਜੂ ਪੈਸੇ ਦੇਤੇ?
ਹਾਂਜੀ। हाँ दे दे, सबरे पैसे दे दे, कोई लेना नहीं कोई देना नहीं।
ਤੇ ਅੱਜ ਫੇਰ ਸਰੀਰ ਬਣਾਈ ਲੱਗਦਾ ਮੈਨੂੰ, ਅੱਜ ਸਰੀਰ ਤੇਰਾ ਫੇਰ ਬਣਿਆ ਲੱਗਦਾ।
ना बने नहीं उसी ने।
ਦੂਜੂ ਦੂਜੂ ਦੂਜੂ
ना गांजा पिए।
ਹਾਂ ਚੱਲ ਠੀਕ ਆ ਫਿਰ ਤਾਂ, ਫੇਰ ਠੀਕ ਆ।
पैसे दे दे, कोई लेना नहीं कोई देना नहीं।
ਸਾਰਾ ਨਿਬੜ ਗਿਆ ਕੰਮ। ਚਲੋ ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ। ਅਗਲਾ ਸੌਦਾ ਤੁਹਾਨੂੰ ਦਿਖਾਉਣੇ।
ਦਲਾਲ ਨੂੰ ਵੀ ਨਾ ਕਰ।
ਇਹ ਕਹਿੰਦਾ ਆ ਵਿੱਚ
ਕਿਹੜੀ ਵਿੱਚ? ਚਲੋ ਫਿਰ ਉਧਰ ਵੇਖਦੀ ਹਾਂ।
ਗੁਰਪ੍ਰੀਤ ਕਾਹਦਾ ਸੌਦਾ ਵੀਰੇ?
ਆਹ
ਇਹਨਾਂ ਦਾ ਇਹਨਾਂ ਦਾ ਦੋਨਾਂ ਪਹਿਲਾਂ ਜਿਹੜੀ ਗੱਲ ਚੱਲਦੀ ਆ, ਜੇ ਇਕੱਠੀਆਂ ਉਹ ਜਿਹੜੀ ਉਹ ਤਿੰਨਾਂ ਦੀ ਗੱਲ ਹੋਈ ਆ ਉਧਰ ਨਿਬੇੜ ਲਾ, ਤਾਂ ਵੇਚਣੀਆਂ ਹੀ ਆ। ਦੁੱਧ ਵਾਲੀ ਤਾਂ ਕੋਈ ਹੋਰ ਹੋ ਜੂਗੀ।
ਕਿਹੜੀ ਕਿਹੜੀ ਦਾ?
ਆਹਾ ਯਾਰ
ਉਹਨਾਂ ਤਿੰਨਾਂ ਦਾ ਨਾ ਮੇੜ ਲਾ, ਤਿੰਨਾਂ ਦਾ ਨਾ।
ਜੋੜੇ ਦਾ
ਗੱਲ ਚੱਲਦੀ ਹੈ ਜਿਹੜੀ। ਨਹੀਂ ਵੈਸੇ ਗੱਲ ਕਰਦੇ ਜਿਹੜੇ
ਕੇਵਲਾ ਤੇਰੇ ਚੱਲਦੀਆਂ ਤਿੰਨੇ।
ਨਹੀਂ ਕੋਈ ਚੱਕਰ
ਹੋ ਜੂਗਾ ਦੁੱਧ ਨੂੰ ਵੀ ਠੀਕ ਆ।
ਹਾਂ।
ਲੈਣਗੀਆਂ ਚੌਦਾਂ ਚੌਦਾਂ ਹਜ਼ਾਰ ਦੀ।
ਆ ਤਿੰਨੇ
ਦੁੱਧ ਨੂੰ ਮੈਂ ਹੋਰ ਭੇਜ ਦੂੰਗਾ
ਚਲਾ ਤੂੰ ਦੁੱਧ ਆ, ਦੁੱਧ ਨੂੰ ਭੇਜ ਦੇ, ਇਹਨਾਂ ਦਾ ਕਰ ਲਾ ਉਧਰ ਛੱਡ ਖੇੜਾ।
ਆ ਲੱਸੀਆਂ ਦੇ ਦੇ, ਬਿਨਾਂ ਦੁੱਧ ਵਾਲੀਆਂ ਦੇ ਦੇ।
ਕਿੰਨੇ ਲਾਏ ਆ?
ਨਹੀਂ, ਆਹ ਤਾਂ ਪੱਠ ਦੁੱਧ ਵਾਲੀ ਆ, ਆਹ
ਉਹ ਬਾਈ ਕਿੰਨਾ ਕੁ ਦੁੱਧ ਆ? ਮੈਥੋਂ ਦੁੱਧ ਲਿਆ ਤੂੰ ਡੇਲੀ ਲਿਆ, ਚਾਰ ਪੰਜ ਖੜੀਆਂ ਦੁੱਧ ਵਾਲੀਆਂ।
ਆ ਵੀ ਰੱਖ ਲੈ ਤੂੰ ਦੁੱਧ ਵਾਲੀ, ਉਹ ਦੇ ਦੇ ਕੱਲੀ।
ਆ ਦੇ ਦੇ ਕੱਲੀ ਦੇ ਦੇ।
ਬਾਈ ਦਾ ਕਿਹੜਾ ਪਿੰਡ ਆ?
ਤੇਰੇ ਛੋਟਾ ਹੀ ਕਿ ਦੁੱਧ ਵਾਲੀ ਰੱਖ ਲੈ, ਉਹ ਤੂੰ ਕੱਲੀ ਦੇ ਦੇ।
ਵੈਰੋ ਕੇ।
ਉਹ ਜੀ ਫਿਰ ਗੱਲ ਕਰਦੇ ਬਿਨਾਂ ਦੁੱਧ ਵਾਲੀ ਮੈਂ
ਆ ਕੱਲੀ ਦਾ
ਆਪ ਹੀ ਦੇਖ ਲੈ ਕਿਉਂ।
ਕੀ ਮੰਗਿਆ ਵੀਰੇ ਸਾਰੀਆਂ ਦਾ, ਤਿੰਨਾਂ ਦਾ?
ਨਹੀਂ, ਉਹਦੇ ਦੇ ਦਿੱਤੀਆਂ, ਉਹ ਦੁੱਧ ਨੂੰ ਫੜਾਉਣੇ ਕਿਸੇ ਨੂੰ।
ਆ ਸੱਤ ਦੀ ਪਾ ਦੇ ਕੱਲੀ ਦੁੱਧ ਵਾਲੀ।
ਸੱਤ ਤੇਰਾ ਗਲਤ ਹੈਗਾ।
ਹੁਣੇ ਦਿੰਦੇ ਸੱਤ ਹਜ਼ਾਰ ਇਹਦੀ ਏਡੀ ਪੱਠ ਕੱਢੋ ਲੈ, ਹੁਣੇ ਦਿੰਨਾ
ਯਾਰ ਤੂੰ ਕਿਹੜੀ ਫੜਾਤੀ, ਤੂੰ ਸੌਦਾ ਰਲਾਉਣ ਵਾਲੀ ਗੱਲ।
ਉਹ ਗਾਂ ਵੀ ਹੋਊਗਾ ਸੌਦਾ, ਇੱਥੇ ਤਾਂ ਨਹੀਂ ਨਿਬੜ ਗਿਆ।
ਚੱਜ ਦਾ ਲਾਈ।
ਕਹਿਣਾ ਕੀ ਆ?
ਉਹ ਜੋੜੀ ਦਾ ਬੋਲਣਾ ਯਾਰ, ਜੋੜੀ ਲੈ ਰਿਹਾ, ਜੋੜੀ ਦੇ ਦੇ, ਜੋੜੀ ਲਾਣਾ ਤੂੰ ਪਰੇ ਇੱਧਰ ਇੱਕ ਵਿਚਾਲੇ ਛਾਪਾ ਡਾਉਂਦਾ।
ਜੋੜੀ ਦਾ ਮੈਂ ਦੱਸਦਾ ਨੂੰ ਪੱਚੀ ਹਜ਼ਾਰ ਦੀ।
ਕੀ ਲਾਇਆ?
ਤੂੰ ਸਾਈ ਫੜਾ ਯਾਰ ਰਣਜੀਤ।
ਇਹਨੂੰ ਯਾਰ ਕੱਲੀ ਦਾ ਹੀ ਪੁੱਛ ਤੂੰ, ਬਿਨਾਂ ਦੁੱਧ ਵਾਲੀ ਦੇ ਪੁੱਛ।
ਪੰਦਰਾਂ ਲਾਇਆ ਜੋੜੀ
ਇਹਨੇ ਪੰਦਰਾਂ ਲਾਈ।
ਤੂੰ ਕੱਲੀ ਦੇ ਦੱਸ ਦੇ ਤੂੰ।
ਸਾਈ ਹੈਗੀ, ਸਹੀ ਦੇ ਦੇ।
ਸਾਈ ਤੋਂ ਬਿਨਾ ਕਿੱਥੇ ਸੌਦੇ ਹੁੰਦੇ ਰਣਜੀਤ ਯਾਰ? ਮੰਗਣ ਵਾਲੇ ਨੇ ਮੰਗਿਆ, ਆਪਾਂ ਕੋਈ ਪੁਲਿਸ ਦਾ ਲਿਆਉਣੀ ਨਹੀਂ ਹੋਏ ਤੇ ਵੀ ਕਿਉਂ ਮੰਗਿਆ।
ਬੋਲਦੇ।
ਇੱਕ ਹੀ ਦੱਸ ਦੇ ਵੀ ਜੋੜੀ ਇੰਨੇ ਦੀ ਦੇਣੀ।
ਉਹ ਯਾਰ ਤੂੰ ਇੱਕ ਦੇ ਹੀ ਕਰ ਲੈ ਯਾਰ, ਦੁੱਧ ਰਹਿਣ ਦੇ ਯਾਰ, ਇਹਦੇ ਕਰ ਲੈ ਕੱਲੀ
ਹੁਣ ਦੇ ਨਾ ਦੋਨੋਂ ਹੋਈ ਜਾਂਦੀ ਹੈ।
ਉਹ ਦੋਨੇ ਛੱਡ, ਉਹ ਦੁੱਧ ਵਾਲੀ ਦਾ ਉੱਚਾ ਮੁੱਲ ਕਰਦਾ ਹੈਗਾ। ਤੂੰ ਇਹਦਾ ਦੱਸ ਦੇ ਕਿੰਨੇ ਪੈਸੇ ਲੈਣੇ ਆ।
ਦੁੱਧ ਵਾਲੀ ਮਹਿੰਗੀ ਆ ਉਹਦੀ।
ਉਹ ਨਹੀਂ ਮਿਲਣੀ।
ਦੁੱਧ ਵਾਲੀ ਮਹਿੰਗੀ ਆ।
ਜੋੜੇ ਕਰ ਗਾਉਂ ਯਾਰ।
ਜੋੜੇ ਦਾ ਦੱਸ ਯਾਰ।
ਜੋੜੇ ਦਾ ਦੱਸਣਾ ਯਾਰ।
ਮੈਂ ਕਿਹਾ ਸੋਲਾਂ ਦਾ ਹੋ ਗਿਆ ਜੋੜਾ ਯਾਰ।
ਹਜ਼ਾਰ ਖੰਡ ਵਾਲੀ ਦਾ ਗੱਲ ਹੀ ਕੋਈ ਨਹੀਂ, ਹਜ਼ਾਰ ਤੂੰ ਘੱਟ ਦੇ ਦੀ ਯਾਰ।
ਕਿੰਨੇ ਤੋਂ?
ਫੇਰ ਆਪਾਂ ਨੂੰ ਅੱਗੇ ਵੀ ਮਰ
ਕਿੰਨੇ ਤੋਂ ਘੱਟ ਦੇ ਦੀ?
ਤੇਰੀਆਂ ਵੱਡੀਆਂ ਦੇ ਪਾਉਂਦੇ ਨੇ ਅੱਠ ਦੇ ਪਾ। ਹੁਣ ਤੇਰੇ ਹੈਗੇ ਲੱਸੀਆਂ ਜਿਹੜੀਆਂ ਕਿੰਨਾ ਛੋਟੀਆਂ ਕੱਢਦਾ ਉਹ ਤੇਰੀਆਂ ਗੁਰਪ੍ਰੀਤ ਨੇ ਕਹਿੰਦੀਆਂ ਬਾਈ ਮੈਂ ਕਿਹੜਾ ਖੋਲਣ ਲੱਗਾ ਰਸਤਾ, ਗੱਲ ਤਾਂ ਕੀਤੀ ਜਾਂਦੀ ਸੀਗੀ।
ਲਿੱਸੀਆਂ ਤਾਂ ਕਿਹੜੀਆਂ? ਗਰਮੀ ਆ ਅੱਜ ਕੱਲ੍ਹ
ਤੇਰੀਆਂ ਉਹ ਭਾਵੇਂ ਰਿਸ਼ਤੇਦਾਰ ਚ ਪਏ ਚੰਗੀਆਂ ਹੈਗੀਆਂ ਵੱਡੀਆਂ, ਛੋਟੀਆਂ ਦਾ ਉਹ ਭਾ ਲੱਗੀ ਜਾਂਦਾ ਜਿਹੜਾ ਵੱਡੀਆਂ ਦੇ ਭਾ ਲੱਗਦਾ ਸੀਗਾ।
ਉਹਦਾ ਆਪ ਹੀ ਵਿਖਾਈ ਜਾਂਦੀ ਹੈ।
ਹੁਣ ਤੇਰੀ ਮਰਜ਼ੀ ਆ। ਜਿਹੜਾ ਤੇਰਾ ਵੱਡੀਆਂ ਤਿੰਨਾਂ ਦੇ ਭਾ ਲੱਗਦਾ ਸੀ ਨਾ, ਉਹ ਤੇਰਾ ਦੋਨੇ ਲੱਸੀਆਂ ਦਾ ਉਹ ਭਾ ਲੱਗੀ ਜਾਂਦਾ। ਹੁਣ ਗੁਰਪ੍ਰੀਤ ਨੇ ਕਹਿੰਦਾ ਇਰਾਦਾ ਹੈਗਾ ਦੇ ਦੇ।
ਲਿੱਸੀਆਂ ਇਹੋ ਜਿਹੀਆਂ ਨਹੀਂ ਹੁੰਦੀਆਂ ਯਾਰ, ਇਹੋ ਜਿਹੀਆਂ ਹੁੰਦੀਆਂ ਲਿੱਸੀਆਂ।
ਤੜਕੇ ਦੀਆਂ ਭੁੱਖਾਂ ਵਿਚਾਰੀਆਂ ਖਾਦਾ ਤਾਂ
ਥੱਬਾ ਡੇਕਣਾ ਕਿਹੜਾ ਬੰਨ ਛੱਡ ਗਈ।
ਚਲੋ ਚੜਾਓ ਸਿਰੇ ਗੇਮ।
ਪਰ ਕੀ ਚੜਾਈ ਯਾਰ, ਫਰਕ ਹੀ ਬੜਾ ਪਿਆ ਯਾਰ।
ਕੱਢੋ ਫਰਕ, ਕੱਢਿਆ ਹੀ ਕੱਢਣਾ ਨਿਕਲਣਾ।
ਛੇ ਹਜ਼ਾਰ ਦਾ ਫਰਕ ਯਾਰ।
ਹੋਰ ਪੁਲਿਸ ਮੰਗਾ ਲੈਨੇ, ਫਿਰ ਉਹ ਤੋਂ ਕਢਾ ਲੈਨੇ ਆ। ਚਾਰੇ ਨਵੇੜ ਬਾਈ ਤੂੰ ਯਾਰ। ਹਾਂ।